ਜਮਾਤ ਚੌਥੀ, ਵਿਸ਼ਾ ਗਣਿਤ, ਅਭਿਆਸ ਇੱਕ ਪੁਆਇੰਟ ਤਿੰਨ। ਹੇਠ ਲਿਖੀਆਂ ਸੰਖਿਆਵਾਂ ਵਿੱਚ ਲਕੀਰੇ ਅੰਕ ਦਾ ਸਥਾਨਕ ਮੁੱਲ ਲਿਖੋ। ਸੰਖਿਆ ਤਿੰਨ ਸੌ ਛੱਬੀ ਵਿੱਚ ਲਕੀਰਾ ਅੰਕ ਦੋ ਦਹਾਈ ਦੇ ਸਥਾਨ ਤੇ ਹੈ। ਇਸ ਲਈ ਸੰਖਿਆ ਤਿੰਨ ਸੌ ਛੱਬੀ ਵਿੱਚ ਦੋ ਦਾ ਸਥਾਨਕ ਮੁੱਲ ਪਤਾ ਕਰਨ ਲਈ ਦੋ ਨੂੰ ਦਸ ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਅੰਕ ਦੋ ਦਾ ਸਥਾਨਕ ਮੁੱਲ ਵੀਹ ਹੈ। ਸੰਖਿਆ ਪੰਜ ਹਜ਼ਾਰ ਚਾਰ ਸੌ ਅਠਵੰਜਾ ਵਿੱਚ ਲਕੀਰਾ ਅੰਕ ਚਾਰ ਸੈਂਕੜੇ ਦੇ ਸਥਾਨ ਤੇ ਹੈ। ਇਸ ਲਈ ਚਾਰ ਨੂੰ ਸੌ ਨਾਲ ਗੁਣਾ ਕਰਦੇ ਹਾਂ ਅਤੇ ਸੰਖਿਆ ਪੰਜ ਹਜ਼ਾਰ ਚਾਰ ਸੌ ਅਠਵੰਜਾ ਵਿੱਚ ਲਕੀਰੇ ਅੰਕ ਚਾਰ ਦਾ ਸਥਾਨਕ ਮੁੱਲ ਚਾਰ ਸੌ ਹੈ। ਸੰਖਿਆ ਅੱਠ ਹਜ਼ਾਰ ਅਠਾਸੀ ਵਿੱਚ ਲਕੀਰ ਅੰਕ ਜ਼ੀਰੋ ਸੈਂਕੜੇ ਦੇ ਸਥਾਨ ਤੇ ਹੈ। ਇਸ ਲਈ ਜ਼ੀਰੋ ਨੂੰ ਸੌ ਨਾਲ ਗੁਣਾ ਕਰਦੇ ਹਾਂ ਅਤੇ ਸੰਖਿਆ ਅੱਠ ਹਜ਼ਾਰ ਅਠਾਸੀ ਵਿੱਚ ਲਕੀਰੇ ਅੰਕ ਜ਼ੀਰੋ ਦਾ ਸਥਾਨਕ ਮੁੱਲ ਜ਼ੀਰੋ ਹੈ। ਸੰਖਿਆ ਨੌ ਹਜ਼ਾਰ ਅੱਠ ਵਿੱਚ ਲਕੀਰੇ ਅੰਕ ਅੱਠ ਇਕਾਈ ਦੇ ਸਥਾਨ ਤੇ ਹੈ। ਇਸ ਲਈ ਇਸ ਦਾ ਸਥਾਨਕ ਮੁੱਲ ਅੱਠ ਹੋਵੇਗਾ। ਚਾਰ ਹਜ਼ਾਰ ਸੱਤ ਸੌ ਸੋਲਾਂ ਵਿੱਚ ਲਕੀਰੇ ਅੰਕ ਸੱਤ ਸੈਂਕੜੇ ਦੇ ਸਥਾਨ ਤੇ ਹੈ। ਇਸ ਲਈ ਸਥਾਨਕ ਮੁੱਲ ਪਤਾ ਕਰਨ ਲਈ ਸੱਤ ਨੂੰ ਇੱਕ ਸੌ ਨਾਲ ਗੁਣਾ ਕਰਦੇ ਹਾਂ। ਸੰਖਿਆ ਚਾਰ ਹਜ਼ਾਰ ਸੱਤ ਸੌ ਸੋਲਾਂ ਵਿੱਚ ਸੱਤ ਦਾ ਸਥਾਨਕ ਮੁੱਲ ਸੱਤ ਸੌ ਹੈ।
ਸੰਖਿਆ ਛੇ ਹਜ਼ਾਰ ਤਿੰਨ ਸੌ ਅਠਾਰਾਂ ਵਿੱਚ ਲਕੀਰਾਂ ਅੰਕ ਛੇ ਹਜ਼ਾਰ ਦੇ ਸਥਾਨ ਤੇ ਹੈ। ਇਸ ਲਈ ਸਥਾਨਕ ਮੁੱਲ ਪਤਾ ਕਰਨ ਲਈ ਇੱਕ ਹਜ਼ਾਰ ਨਾਲ ਗੁਣਾ ਕਰਦੇ ਹਾਂ ਅਤੇ ਸੰਖਿਆ ਛੇ ਹਜ਼ਾਰ ਤਿੰਨ ਸੌ ਅਠਾਰਾਂ ਵਿੱਚ ਅੰਕ ਛੇ ਦਾ ਸਥਾਨਕ ਮੁੱਲ ਛੇ ਹਜ਼ਾਰ ਹੈ।